ਗੁਰਦਾਸਪੁਰ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਥਾਣਾ ਸਿਟੀ ਗੁਰਦਾਸਪੁਰ ਦੇ ਬਿਲਕੁਲ ਨਾਲ ਲੱਗਦੀ ਪੁਰਾਣੀ ਤਹਿਸੀਲ ਦੀ ਇਮਾਰਤ ਚੋਂ ਦਿਨ ਦਹਾੜੇ ਇੱਕ ਮੋਟਰਸਾਈਕਲ ਚੋਰੀ ਕਰ ਲਿਆ ਗਿਆ। ਸਭ ਤੋਂ ਹੈਰਾਨੀ ਦੀ ਗੱਲ ਇਹ ਰਹੀ ਕਿ ਇੱਥੇ ਨਾ ਸਿਰਫ ਸਿਟੀ ਥਾਣਾ ਨਾਲ ਸਾਂਝੀ ਕੰਧ ਹੈ, ਸਗੋਂ ਉਸੇ ਇਮਾਰਤ ਦੇ ਅੰਦਰ N R I police ਥਾਣਾ ਵੀ ਹੈ। ਇਸ ਤੋਂ ਇਲਾਵਾ ਤਹਿਸੀਲ ਦੇ ਦੋਨੋਂ ਪਾਸੇ ਕਰੀਬ ਸੌ ਮੀਟਰ ਦੀ ਦੂਰੀ ਤੇ ਦਿਨ ਦੇ ਪੱਕੇ ਪੁਲਿਸ ਨਾਕੇ ਵੀ ਲੱਗਦੇ ਨੇ, ਪਰ ਫਿਰ ਵੀ ਮੋਟਰਸਾਈਕਲ ਚੱਕ ਕੇ ਆਰਾਮ ਨਾਲ ਚੋਰ ਫਰਾਰ ਹੋ ਜਾਂਦੇ ਨੇ। ਚੋਰੀ ਦੀ ਇਹ ਘਟਨਾ C C T V ਵਿੱਚ ਕੈਦ ਹੋ ਗਈ। ਫੁਟੇਜ ਵਿੱਚ ਦੇਖਿਆ ਜਾ ਸਕਦਾ ਹੈ ਕਿ ਮੋਟਰਸਾਈਕਲ ਤੇ ਆਏ ਦੋ ਨੌਜਵਾਨਾਂ ਚੋਂ ਇੱਕ ਨੌਜਵਾਨ ਪਹਿਲਾਂ ਫੋਨ ਤੇ ਗੱਲਾਂ ਕਰਦਾ ਰਿਹਾ, ਇੱਧਰ ਉੱਧਰ ਟਹਿਲਦਾ ਰਹਿੰਦਾ ਹੈ ਤੇ ਫਿਰ ਠੀਕ ਮੌਕਾ ਵੇਖ ਕੇ ਪਾਰਕ ਕੀਤੇ ਮੋਟਰਸਾਈਕਲ ਨੂੰ ਚਾਬੀ ਲਾ ਕੇ ਮੌਕੇ ਤੋਂ ਭਜਾ ਕੇ ਫਰਾਰ ਹੋ ਜਾਂਦਾ ਹੈ ਅਤੇ ਫਿਰ ਕੁਝ ਸਕਿੰਟਾਂ ਬਾਅਦ ਉਸ ਦਾ ਸਾਥੀ ਵੀ ਆਪਣਾ ਮੋਟਰਸਾਈਕਲ ਸਟਾਰਟ ਕਰਕੇ ਉਸ ਦੇ ਪਿੱਛੇ ਨਿਕਲ ਜਾਂਦਾ ਹੈ। ਚੋਰੀ ਹੋਏ ਮੋਟਰਸਾਈਕਲ ਦੇ ਮਾਲਕ ਦਾ ਕਹਿਣਾ ਹੈ ਕਿ ਉਹ ਰਜਿਸਟਰੀ ਦੀ ਗਵਾਹੀ ਪਾਉਣ ਲਈ ਤਹਿਸੀਲ ਕੰਪਲੈਕਸ ਵਿੱਚ ਆਇਆ ਸੀ ਅਤੇ ਮੋਟਰਸਾਈਕਲ ਉੱਥੇ ਹੀ ਪਾਰਕ ਕਰ ਦਿੱਤਾ, ਪਰ ਜਦੋਂ ਉਹ ਕੁਝ ਸਮੇਂ ਬਾਅਦ ਬਾਹਰ ਆਇਆ ਤਾਂ ਮੋਟਰਸਾਈਕਲ ਉੱਥੋਂ ਗਾਇਬ ਸੀ। C C T V footage ਦੇਖਣ ਤੇ ਚੋਰੀ ਦੀ ਪੂਰੀ ਵਾਰਦਾਤ ਦਾ ਖੁਲਾਸਾ ਹੋਇਆ। ਜਤਿੰਦਰ ਸ਼ਰਮਾ ਨੇ ਕਿਹਾ ਕਿ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਜਿੱਥੇ ਚੋਰੀ ਹੋਈ ਹੈ, ਉੱਥੇ ਹੀ N R I police ਥਾਣਾ ਵੀ ਹੈ ਤੇ ਨਾਲ ਲੱਗਦੇ ਥਾਣੇ ਦੀ ਕੰਧ ਵੀ ਹੈ ਅਤੇ ਬਾਹਰ ਦੀ ਸੜਕ ਦੇ ਦੋਨੋਂ ਪਾਸੇ ਪੁਲਿਸ ਦੇ ਨਾਕੇ ਦਿਨ ਭਰ ਲੱਗੇ ਰਹਿੰਦੇ ਨੇ। ਇਸ ਸਭ ਦੇ ਬਾਵਜੂਦ ਚੋਰਾਂ ਦਾ ਇੱਥੋਂ ਆਰਾਮ ਨਾਲ ਫਰਾਰ ਹੋ ਜਾਣਾ ਪ੍ਰਸ਼ਾਸਨ ਦੇ ਸੁਰੱਖਿਆ ਪ੍ਰਬੰਧਾਂ ਤੇ ਵੱਡੇ ਸਵਾਲ ਖੜੇ ਕਰਦਾ ਹੈ।
ਮੋਟਰਸਾਈਕਲ ਪਾਰਕਿੰਗ ਚ ਲਾ ਕੇ ਤੇ ਵਸਨੀਕੇ ਕੋ ਗਏ ਆ ਤੇ ਦੋ ਮੋਟਰਸਾਈਕਲ ਸਵਾਰ ਆਏ ਨੇ। ਇੱਕ ਆਪਣੇ ਮੋਟਰਸਾਈਕਲ ਤੇ ਬੈਠਾ ਰਿਹਾ, ਜਦੋਂ ਅੰਦਰ ਆਇਆ ਤੇ ਦੂਜਾ ਫੋਨ ਤੇ ਲੱਗਾ ਰਿਹਾ, ਇੱਧਰ ਉੱਧਰ ਰੌਂਡੀ ਲਾਉਂਦਾ ਰਿਹਾ। ਤੇ ਜਦੋਂ ਉਹਨਾਂ ਨੇ ਹਿਸਾਬ ਲਾਇਆ ਵੀ ਜਿਹੜਾ ਮੋਟਰਸਾਈਕਲ ਆ ਗਿਆ ਉਹਦਾ ਟਾਈਮ ਲੱਗ ਜਾਣਾ, ਤੇ ਉਹਨਾਂ ਨੇ ਕੀਤਾ ਕਿ ਵੀ ਡੁਪਲੀਕੇਟ ਚਾਬੀ ਲਾਈ ਜਾਂ ਉਹਨਾਂ ਤਾਲਾ ਤੋੜਿਆ, ਇਹ ਨਹੀਂ ਪਤਾ ਲੱਗਾ। ਸੀਸੀਟੀਵੀ ਕੈਮਰੇ 'ਚ ਇਹ ਕਲੀਅਰ ਨਹੀਂ ਹੋਇਆ ਕਿਉਂਕਿ ਸੀਸੀਟੀਵੀ ਕੈਮਰਾ ਥੋੜੀ ਦੂਰ ਸੀਗੀ। ਤੇ ਮੋਟਰਸਾਈਕਲ ਮੇਰੇ ਖਿਆਲ ਵੀ ਪੰਜ ਸੱਤ ਮਿੰਟ ਹੀ ਉਹ ਇੱਧਰ ਉਹਨਾਂ ਘੁੰਮ ਘੁੰਮ ਫਿਰ ਕੇ ਉਹਨਾਂ ਟਾਈਮ ਕੱਢ ਕੇ ਤੇ ਨਾਲ ਹੀ ਮੋਟਰਸਾਈਕਲ ਚੋਰੀ ਕਰਕੇ ਮੋ- ਅਹ ਤਹਿਸੀਲ ਦੇ ਵਿੱਚੋਂ ਇੰਨੀ ਫਾਸਟ ਗਏ ਨੇ, ਭਾਵੇਂ ਅੱਗੇ ਸੜਕ ਤੇ ਕਿਸੇ ਨਾਲ ਵੱਜ ਜਾਂਦੇ, ਪਰ ਬਹੁਤ ਫਾਸਟ ਨਿਕਲੇ ਨੇ ਉੱਥੋਂ। ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਅਹ ਨਾਲ ਹੀ ਅਹ ਸਿਟੀ ਥਾਣੇ ਦੀ ਕੰਧ ਸਾਂਝੀ ਕੰਧ ਆ, ਮਤਲਬ ਪੰਜਾਹ ਫੁੱਟ ਪੁਰਾਣੀ ਤਹਿਸੀਲ ਤੋਂ ਨਾਲ ਹੀ ਸਿਟੀ ਥਾਣਾ ਤੇ N R I ਥਾਣਾ ਨਾਲ ਆ, ਤੇ ਨਾਲ ਜੇਲ੍ਹ ਰੋਡ ਦੇ ਵਿੱਚ ਚੌਂਕ ਆ ਜਿਹੜਾ, ਉੱਥੇ ਪੁਲਿਸ ਦਾ ਨਾਕਾ ਬਹੁਤ ਵੱਡਾ ਹੁੰਦਾ।
N R I ਥਾਣਾ ਵੀ ਨਾਲ।
ਇੱਕ ਗਰਲ ਕਾਲਜ ਦੇ ਅੱਗੇ ਸਕੂਲ ਦੇ ਬਾਹਰ ਵੀ ਜਿਹੜਾ ਨਾਕਾ ਜਿਹੜਾ ਨਾ ਬਹੁਤ ਵੱਡਾ ਹੁੰਦਾ। ਥਾਂ ਥਾਂ ਤੇ ਨਾਕੇ ਲੱਗੇ ਹੁੰਦੇ ਨਾਲ ਕਾਰਨ ਵੀ ਮੋਟਰਸਾਈਕਲ ਸੋ- ਚ- ਅਹ ਚੋਰ ਜਿਹੜੇ ਆ ਉੱਥੋਂ ਲੰਘ ਜਾਂਦੇ ਆ। ਤੇ ਕਿੱਡੀ ਹੈਰਾਨੀ ਦੀ ਗੱਲ ਆ ਵੀ ਦੇਖੋ ਕਿੰਨੀਆਂ ਚੋਰੀਆਂ ਹੋਈਆਂ, ਕਿੰਨੇ ਮੋਟਰਸਾਈਕਲ, ਮੈਨੂੰ ਲੱਗਦਾ ਦਿਹਾੜੀ ਤੇ ਦੋ ਚਾਰ ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ, ਪਰ ਇਹਨਾਂ ਤੇ ਕੋਈ ਨੱਥ ਨਹੀਂ ਪਾ ਰਹੀ। ਚਲਾਨ ਤੇ ਬੇਹੱਦ ਹੋ ਰਹੇ ਨੇ, ਚਲਾਨ ਲੋਕਾਂ ਦੇ ਕਰਨ ਤੇ ਜ਼ੋਰ ਦਿੱਤਾ ਆ, ਪਰ ਜਿਹੜੇ ਚੋਰ ਨੇ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਨਹੀਂ ਫੜ ਰਹੀ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਤੁਹਾਡੇ ਅੱਗੇ ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਚੋਰਾਂ ਤੇ ਨੱਥ ਪਾਓ।
ਮੈਂ ਤਹਿਸੀਲ ਇਹ ਗੁਰਦਾਸਪੁਰ ਵਿਖੇ ਗਿਆ ਸੀ, ਕਿਸੇ ਦੀ ਗਵਾਹੀ ਸੀ ਰਜਿਸਟਰੀ ਵਿੱਚ, ਮੈਂ ਗਵਾਹੀ ਪਾਉਣ ਗਿਆ ਸੀਗਾ ਤੇ ਰਜਿਸਟਰੀ ਕਰਾ ਕੇ ਅਸੀਂ ਵਾਪਸ ਆ ਗਏ ਹਾਂ। ਮੋਟਰਸਾਈਕਲ ਫੇਰ ਪਾਰਕਿੰਗ 'ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ ਪੰਦਰਾਂ ਵੀਹ ਮਿੰਟ ਲੱਗੇ ਸਾਨੂੰ ਸਿਰਫ ਉਹ ਹਿਸਾਬ ਕਰਾਉਣਾ ਸੀ ਬਲਕਾਰ ਸਿੰਘ ਦੇ ਨਾਲ ਵੀ ਆ ਕਿੰਨੇ ਪੈਸੇ ਤੇਰੇ ਬਣਦੇ, ਕੀ ਹਿਸਾਬ ਕਿਤਾਬ ਸੀਗਾ। ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ 'ਚ ਆਏ ਹਾਂ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ। ਤੇ ਫਿਰ ਕੈਮਰੇ ਵਿੱਚੋਂ ਫੋਟੋ ਕਢਾਈ, ਉਹਦੀ ਵੀਡੀਓ ਕਢਾਈ। ਵੀਡੀਓ ਵਿੱਚ ਦੋ ਮੁੰਡੇ ਆਏ ਆ, ਮੋਨੇ ਸੀ ਮੁੰਡੇ, ਇੱਕ ਨੇ ਪਰਨਾ ਆਪਣੇ ਵਲੇਟਿਆ ਦਾ ਸੀਗਾ, ਮੂੰਹ 'ਚ ਨਹੀਂ ਇਤਨੇ ਵਲੇਟਿਆ ਦਾ ਸੀ ਗਲੇ ਨੂੰ, ਤੇ ਇੱਕ ਇੱਦਾਂ ਇੱਕ ਮੋਟਰਸਾਈਕਲ 'ਤੇ ਰਿਹਾ ਤੇ ਇੱਕ ਟਹਿਲਦਾ ਰਿਹਾ ਲਾਗੇ ਲਾਗੇ। ਜਦੋਂ ਟਹਿਲਦਾ ਰਿਹਾ, ਦਸ ਕੁ ਮਿੰਟ ਟਹਿਲਦਾ ਰਿਹਾ ਤੇ ਜਦੋਂ ਵੇਖਿਆ ਵੀ ਇੱਥੇ ਕੋਈ ਨਹੀਂ ਹੈਗਾ ਤੇ ਉਹਨੇ ਮੋਟਰਸਾਈਕਲ ਮੇਰਾ ਚਾਬੀ ਲਾਈ ਤੇ ਮੋਟਰਸਾਈਕਲ ਸਟਾਰਟ ਹੋ ਗਿਆ ਤੇ ਨਾਲ ਹੀ ਉਹਨੇ ਘੁਮਾ ਕੇ ਮੋਟਰਸਾਈਕਲ ਸਟਾਰਟ ਕਰਕੇ ਲੈ ਗਏ ਤੇ ਜਿਹੜਾ ਦੂਜਾ ਮੁੰਡਾ ਉਹ ਵੀ ਉਹਦੇ ਮਗਰ ਮਗਰ ਚੱਲ ਗਿਆ। ਤੇ ਜਿਹਦੇ ਵਿੱਚ ਡਾਕਖਾਨੇ ਚੌਂਕ 'ਚ ਨਾਕਾ ਵਾ, ਇੱਧਰੋਂ ਗਰਲ ਸਕੂਲ ਨਾਲ ਹੀ, ਮਤਲਬ ਅੱਧਾ ਅੱਧਾ ਕਿਲੋਮੀਟਰ 'ਤੇ ਦੋਵੇਂ ਨਾਕੇ ਨੇ ਤੇ ਬੰਦਾ ਮਤਲਬ ਮੋਟਰਸਾਈਕਲ ਲੈ ਕੇ ਪੰਦਰਾਂ ਵੀਹ ਮਿੰਟ 'ਚ ਲੈ ਕੇ ਚੱਲ ਗਿਆ।
ਫਿਲਹਾਲ ਪੀੜਤ ਵੱਲੋਂ ਸਿਟੀ ਥਾਣੇ 'ਚ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ।